ਬਸੰਤ ਮਹੱਲਾ ਪੰਜਵਾਂ। ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਇ। ਜਿਸ ਆਰਾਧੇ ਜਮ ਕਿਛ ਨਾ ਕਹੈ, ਜਿਸ ਕੀ ਸੇਵਾ ਸਭ ਕਿਛ ਲਹੈ। RAM RAM ਬੋਲ RAM RAM, ਤਿਆਗਹੁ ਮਨ ਕੇ ਸਗਲ ਕਾਮ। ਰਹਾਉ। ਜਿਸ ਕੇ ਧਾਰੇ ਧਰਨ ਆਕਾਸ, ਘਟ ਘਟ ਜਿਸ ਕਾ ਹੈ ਪ੍ਰਗਾਸ।
ਸਾਧ ਸੰਗਤ ਜੀ, ਇਹ ਵਿਸਰਾਮ ਜੋ ਲੱਗ ਰਹੇ ਨੇ ਚਾਲ ਮੁਤਾਬਕ ਲੱਗ ਰਹੇ ਨੇ। ਤਿਆਗਹੁ ਮਨ ਕੇ ਸਗਲ ਕਾਮ, ਅਰਥ ਲਈ ਵਿਸਰਾਮ ਹੋਵੇਗਾ। ਤਿਆਗਹੁ ਮਨ ਕੇ ਸਗਲ ਕਾਮ, ਤਿਆਗ ਦਿਓ ਮਨ ਦੀਆਂ ਸਾਰੀਆਂ ਕਾਮਨਾਵਾਂ। ਇਸੇ ਤਰ੍ਹਾਂ ਘਟ ਘਟ ਜਿਸ ਕਾ ਹੈ ਪ੍ਰਗਾਸ, ਇਹ ਅਰਥ ਦਾ ਇਉਂ ਹੋਵੇਗਾ। ਚਾਲ ਮੁਤਾਬਕ ਗੁਰਮੁਖ ਪਿਆਰੇ ਵਿਸਰਾਮ ਲਗਾ ਰਹੇ ਨੇ। ਘਟ ਘਟ ਜਿਸ ਕਾ ਹੈ ਪ੍ਰਗਾਸ, ਇਉਂ ਇਹ ਚਾਲ ਸਮਝਣੀ ਸ਼ਬਦ ਦੀ। ਹਾਂਜੀ।
ਜਿਸ ਸਿਮਰਤ ਪਤਤ ਪੁਨੀਤ ਹੋਏ, ਅੰਤ ਕਾਲ ਫਿਰ ਫਿਰ ਨਾ ਰੋਏ। ਸਗਲ ਧਰਮ ਮਹਿ ਊਤਮ ਧਰਮ, ਕਰਮ ਕਰਤੂਤ ਕੈ ਊਪਰ ਕਰਮ। ਜਿਸ ਕਉ ਚਾਹੈ ਸੁਰ ਨਰ ਦੇਵ, ਸੰਤ ਸਭਾ ਕੀ ਲੱਗਹੁ ਸੇਵ। ਆਦਿ ਪੁਰਖ ਜਿਸ ਕੀਆ ਦਾਨ, ਤਿਸ ਕਉ ਮਿਲਿਆ ਹਰ ਨਿਧਾਨ। ਤਿਸ ਕੀ ਗਤ ਮਿਤ ਕਹੀ ਨਾ ਜਾਏ, ਜਨ ਨਾਨਕ ਨਾਨਕ ਜਨ ਹਰ ਹਰ ਧਿਆਏ। ਬਸੰਤ ਮਹੱਲਾ ਪੰਜਵਾਂ। ਮਨ ਤਨ ਭੀਤਰ ਲਾਗੀ ਪਿਆਸ, ਗੁਰ ਦਇਆਲ ਪੂਰੀ ਮੇਰੀ ਆਸ। ਕਿਲਵਿਖ ਕਾਟੇ ਸਾਧ ਸੰਗ, ਨਾਮ ਜਪਿਓ ਹਰ ਨਾਮ ਰੰਗ।
ਗੁਰ ਦਇਆਲ ਪੂਰੀ ਮੇਰੀ ਆਸ, ਪੂਰੀ ਇਉਂ ਪੋਲਾ ਬੋਲਣਾ, ਪੂਰੀ ਨਹੀਂ ਕਰਨਾ। ਪੂਰੀ ਮੇਰੀ ਆਸ, ਅਰਥ ਭਾਵੇਂ ਇਉਂ ਵੀ ਬਣਦਾ ਕਿ ਆਸ ਪੂਰੀ ਹੋ ਗਈ। ਪੂਰੀ ਮੇਰੀ ਆਸ ਗੁਰ ਦਇਆਲ, ਜਦੋਂ ਸਤਿਗੁਰੂ ਜੀ ਦਿਆਲੂ ਹੋਏ ਤਾਂ ਸਤਿਗੁਰਾਂ ਨੇ ਪੂਰੀ ਮੇਰੀ ਆਸ, ਮੇਰੀ ਆਸ ਪੂਰਨ ਕਰ ਦਿੱਤੀ। ਹਾਂਜੀ।
ਗੁਰ ਦਇਆਲ ਪੂਰੀ ਮੇਰੀ ਆਸ, ਕਿਲਬਿਖ ਕਾਟੇ। ਗੁਰ ਦਇਆਲ ਪੂਰੀ ਮੇਰੀ ਆਸ, ਕਿਲਬਿਖ ਕਾਟੇ ਸਾਧ ਸੰਗ। ਨਾਮ ਜਪਿਓ ਹਰ ਨਾਮ ਰੰਗ। ਗੁਰ ਪ੍ਰਸਾਦ ਬਸੰਤ ਬਨਾ, ਚਰਨ ਕਮਲ ਹਿਰਦੈ ਉਰ ਧਾਰੇ। ਸਦਾ ਸਦਾ ਹਰ ਜਸ ਸੁਨਾ। ਰਹਾਉ। ਸਮਰੱਥ ਸੁਆਮੀ ਕਾਰਣ ਕਰਣਾ, ਮੋਹਿ ਅਨਾਥ ਪ੍ਰਭ ਤੇਰੀ ਸਰਣਾ। ਜੀਅ ਜੰਤ ਤੇਰੇ ਆਧਾਰ, ਕਰ ਕਿਰਪਾ ਪ੍ਰਭ ਲੇਹ ਨਿਸਤਾਰ।
ਭਵ ਖੰਡਨ ਦੁਖ ਨਾਸ ਦੇਵ, ਸੁਰ ਨਰ ਮੁਨ ਜਨ ਤਾ ਕੀ ਸੇਵ। ਧਰਨ ਆਕਾਸ ਜਾ ਕੀ ਕਲਾ ਮਾਹਿ, ਤੇਰਾ ਦੀਆ ਸਭ ਜੰਤ ਖਾਹਿ। ਅੰਤਰ ਜਾਮੀ ਪ੍ਰਭ ਦਇਆਲ, ਆਪਣੇ ਦਾਸ ਕਉ ਨਦਰ ਨਿਹਾਲ। ਕਰ ਕਿਰਪਾ ਮੋਹਿ ਦੇਹੁ ਦਾਨ, ਜਪ ਜੀਵੈ ਨਾਨਕ ਤੇਰੋ ਨਾਮ। ਬਸੰਤ ਮਹੱਲਾ ਪੰਜਵਾਂ। RAM ਰੰਗ ਸਭ ਗਏ ਪਾਪ, RAM ਜਪਤ ਕਛ ਨਹੀਂ ਸੰਤਾਪ। ਗੋਬਿੰਦ ਜਪਤ ਸਭ ਮਿਟੇ ਅੰਧੇਰ, ਹਰ ਸਿਮਰਤ ਕਛ ਨਾਹੇ ਫੇਰ। ਬਸੰਤ ਹਮਾਰੈ ਰਾਗ ਰੰਗ, ਸੰਤ ਜਨਾ ਸਿਉ ਸਦਾ ਸੰਗ ਰਹਾਉ। ਸੰਤ ਜਨੀ ਕੀਆ ਉਪਦੇਸ਼, ਜਹ ਗੋਬਿੰਦ ਭਗਤ ਸੋ ਧਨ ਦੇਸ। ਹਰ ਭਗਤਹੀਨ ਉਦਿਆਨ ਥਾਨ, ਗੁਰ ਪ੍ਰਸਾਦ ਘਟ ਘਟ ਪਛਾਨ। ਹਰ ਕੀਰਤਨ ਰਸ ਭੋਗ ਰੰਗ,
ਹਰ ਕੀਰਤਨ
ਹਰ ਕੀਰਤਨ ਰਸ ਭੋਗ ਰੰਗ। ਮਨ ਪਾਪ ਕਰਤ ਤੂੰ ਸਦਾ ਸੰਗ, ਨਿਕਟ ਪੇਖ ਪ੍ਰਭ ਕਰਨ ਹਾਰ। ਈਤ ਊਤ ਪ੍ਰਭ ਕਾ ਈਤ ਊਤ ਪ੍ਰਭ ਕਾਰਜ ਸਾਰ। ਚਰਨ ਕਮਲ ਸਿਉ ਲਾਗੋ ਧਿਆਨ, ਚਰਨ ਕਮਲ ਸਿਉ ਲੱਗੋ ਧਿਆਨ।
ਲੱਗੋ ਲੱਗੋ।
ਕਰ ਕਿਰਪਾ ਪ੍ਰਭ ਕੀਨੋ ਦਾਨ। ਤੇਰਿਆ ਸੰਤ ਜਨਾ ਕੀ ਬਾਛੋ ਧੂਰ, ਜਪ ਨਾਨਕ ਸੁਆਮੀ ਸਦ ਹਜੂਰ। ਬਸੰਤ ਮਹੱਲਾ ਪੰਜਵਾ। ਸੱਚ ਪਰਮੇਸ਼ਰ ਨਿਤ ਨਵਾ, ਗੁਰ ਕਿਰਪਾ ਤੇ ਨਿਤ ਚਵਾ। ਪ੍ਰਭ ਰਖਵਾਲੇ ਮਾਈ ਬਾਪ, ਜਾ ਕੈ ਸਿਮਰਨ ਨਹੀਂ ਸੰਤਾਪ। ਖਸਮ ਧਿਆਈ ਇਕ ਮਨ ਇਕ ਭਾਇ, ਗੁਰ ਪੂਰੈ ਕੀ ਸਦਾ ਸਰਣਾਈ।
ਪੂਰੇ ਕੀ
ਸਾਚੈ ਸਾਹਿਬ ਰਖਿਆ ਕੰਠ ਲਾਇ,
ਪੂਰੇ ਪੂਰੇ ਕੀ ਪੂਰੇ ਗੁਰ ਪੂਰੇ ਕੀ।
ਗੁਰ ਪੂਰੇ ਕੀ ਸਦਾ ਸਰਣਾਈ। ਸਾਚੈ ਸਾਹਿਬ ਰਖਿਆ ਕੰਠ ਲਾਇ ਰਹਾਉ। ਆਪਣੇ ਜਨ ਪ੍ਰਭ ਆਪ ਰਖੇ, ਦੁਸ਼ਟ ਦੂਤ ਸਭ ਭ੍ਰਮ ਥਕੇ। ਦੁਸ਼ਟ ਦੂਤ ਸਭ ਭ੍ਰਮ ਥਕੇ। ਬਿਨ ਗੁਰ ਸਾਚੇ ਨਹੀਂ ਜਾਏ, ਦੁਖ ਦੇਸ ਦਿਸੰਤਰ ਰਹੇ ਧਾਇ।
ਠੀਕ ਹੈ।
ਕਿਰਤ ਉਹਨਾਂ ਕਾ ਮਿਟਸ ਨਾਹਿ, ਓਏ ਆਪਣਾ ਬੀਜਿਆ ਆਪ ਖਾਹਿ। ਜਨ ਕਾ ਰਖਵਾਲਾ ਆਪ ਸੋਇ, ਜਨ ਕੋ ਪਹੁੰਚ ਨਾ ਸਕਸ ਕੋਇ। ਪ੍ਰਭ ਦਾਸ ਰਖੇ ਕਰ ਯਤਨ ਆਪ, ਅਖੰਡ ਪੂਰਨ ਜਾ ਕੋ ਪ੍ਰਤਾਪ। ਗੁਣ ਗੋਬਿੰਦ ਨਿਤ ਰਸਨ ਗਾਇ, ਨਾਨਕ ਜੀਵੈ ਹਰ ਚਰਨ ਧਿਆਇ। ਬਸੰਤ ਮਹੱਲਾ ਪੰਜਵਾ। ਗੁਰ ਚਰਨ ਸਰੇਵਤ ਦੁਖ ਗਿਆ, ਪਾਰ ਬ੍ਰਹਮ ਪ੍ਰਭ ਕਰੀ ਮਇਆ। ਸਰਬ ਮਨੋਰਥ ਪੂਰਨ ਕਾਮ, ਜਪ ਜੀਵੈ ਨਾਨਕ RAM ਨਾਮ। ਸਾ ਰੁੱਤ ਸੁਹਾਵੀ ਜਿਤ ਹਰ ਚਿਤ ਆਵੈ, ਬਿਨ ਸਤਿਗੁਰ ਦੀਸੈ ਬਿਲ ਲਾਂਤੀ। ਸਾਕਤ ਫਿਰ ਫਿਰ ਆਵੈ ਜਾਵੈ ਰਹਾਉ। ਸੇ ਧਨਵੰਤ ਜਿਨ ਹਰ ਪ੍ਰਭ ਰਾਸ, ਕਾਮ ਕ੍ਰੋਧ ਗੁਰ ਸ਼ਬਦ ਨਾਸ। ਭੈ ਬਿਨਸੇ ਨਿਰਭੈ ਪਦ ਪਾਇਆ, ਗੁਰ ਮਿਲ ਨਾਨਕ ਖਸਮ ਧਿਆਇਆ। ਸਾਧ ਸੰਗਤ ਪ੍ਰਭ ਕੀਓ ਨਿਵਾਸ, ਹਰ ਜਪ ਜਪ ਹੋਈ ਪੂਰਨ ਆਸ। ਜਲ ਥਲ ਮਹੀਅਲ ਰਵਿਆ, ਜਲ ਥਲ ਮਹੀਅਲ ਰਵ ਰਹਿਆ, ਗੁਰ ਮਿਲ ਨਾਨਕ ਹਰ ਹਰ ਕਹਿਆ। ਅਸ਼ਟ ਸਿੱਧ ਨਵ ਨਿਧ ਏਹ, ਕਰਮ ਪ੍ਰਾਪਤ ਜਿਸ ਨਾਮ ਦੇਹ। ਪ੍ਰਭ ਜਪ ਜਪ ਜੀਵ ਹੈ ਤੇਰੇ ਦਾਸ, ਗੁਰ ਮਿਲ ਨਾਨਕ ਕਮਲ ਪ੍ਰਗਾਸ। ਬਸੰਤ ਮਹੱਲਾ ਪੰਜਵਾ। ਘਰ ਪਹਿਲਾ ਇਕ ਤੁਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਗਲ ਇੱਛਾ ਜਪ ਪੁੰਨੀਆ, ਪ੍ਰਭ ਮੇਲੇ ਚਿਰੀ ਵਿਛੁੰਨਿਆ। ਤੁਮ ਰਵਹੁ ਗੋਬਿੰਦੈ ਰਵਨ ਜੋਗ, ਤੁਮ ਰਵਹੁ ਗੋਬਿੰਦੈ ਰਵਣ ਜੋਗ। ਜਿਤ ਰਵਿਐ ਸੁਖ ਸਹਿਜ ਭੋਗ ਰਹਾਉ। ਕਰ ਕਿਰਪਾ ਨਦਰ ਨਿਹਾਲਿਆ, ਆਪਣਾ ਦਾਸ ਆਪ ਸੰਭਾਲਿਆ। ਸੇਜ ਸੁਹਾਵੀ ਰਸ ਬਣੀ, ਆਏ ਮਿਲੇ ਪ੍ਰਭ ਸੁਖ ਧਨੀ। ਮੇਰਾ ਗੁਣ ਅਵਗਣ ਨਾ ਵਿਚਾਰਿਆ, ਪ੍ਰਭ ਨਾਨਕ ਚਰਨ ਪੂਜਾਰਿਆ। ਬਸੰਤ ਮਹੱਲਾ ਪੰਜਵਾ। ਕਿਲ ਬਿਖ ਬਿਨਸੇ ਗਾਏ ਗੁਨਾ, ਆਨ ਦਿਨ ਉਪਜੀ ਸਹਿਜ ਧੁਨਾ। ਮਨ ਮੌਲਿਓ ਹਰ ਚਰਨ ਸੰਗ, ਕਰ ਕਿਰਪਾ ਸਾਧੂ ਜਨ ਭੇਟੇ। ਨਿਤ ਰਾਤੋ ਹਰ ਨਾਮ ਰੰਗ ਰਹਾਉ।
ਕਰ ਕਿਰਪਾ ਪ੍ਰਗਟੇ ਗੋਪਾਲ, ਲੜ ਲਾਏ ਉਧਾਰੇ ਦੀਨ ਦਇਆਲ। ਇਹੋ ਮਨ ਹੋਆ ਸਾਧ ਧੂਰ, ਨਿਤ ਦੇਖੈ ਸੁਆਮੀ ਹਜੂਰ। ਕਾਮ ਕ੍ਰੋਧ ਤ੍ਰਿਸ਼ਨਾ ਗਈ, ਨਾਨਕ ਪ੍ਰਭ ਕਿਰਪਾ ਭਈ। ਬਸੰਤ ਮਹੱਲਾ ਪੰਜਵਾ। ਰੋਗ ਮਿਟਾਏ ਪ੍ਰਭੂ ਆਪ, ਬਾਲਕ ਰਾਖੇ ਆਪਣੇ ਕਰ ਥਾਪ। ਰਹਾ। ਬਾਲਕ ਰਾਖੇ ਆਪਣੇ ਕਰ ਥਾਪ। ਸਾਤ ਸਹਿਜ ਗ੍ਰਹਿ ਸਦ ਬਸੰਤ, ਗੁਰ ਪੂਰੇ ਕੀ ਸਰਣੀ ਆਏ। ਕਲਿਆਣ ਰੂਪ ਜਪ ਹਰ ਹਰ ਮੰਤ। ਰਹਾਉ। ਸੋਗ ਸੰਤਾਪ ਕੱਟੇ ਪ੍ਰਭ ਆਪ, ਗੁਰ ਆਪਣੇ ਕੋ ਨਿਤ ਨਿਤ ਜਾਪ। ਜੋ ਜਨ ਤੇਰਾ ਜਪੇ ਨਾਉ, ਸਭ ਫਲ ਪਾਏ ਨਿਹਚਲ ਗੁਣ ਗਾਉ। ਨਾਨਕ ਭਗਤਾ ਭਲੀ ਰੀਤ, ਸੁਖ ਦਾਤਾ ਜਪਦੇ ਨੀਤ ਨੀਤ।